ਜ਼ਿੰਦਾਬਾਦ ਨੂੰ ਲਾਈਵ ਦੇਖਦੇ ਤੁਹਾਡੇ ਆਪਣੇ ਹੋਸਟ ਤੇ ਦੋਸਤ ਮੇਜਰ ਸਿੰਘ ਚੱਕ ਸਾਬੂ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਤਿਕਾਰ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਹਰਮਨ ਪਿਆਰੇ Jindabad TV ਦੇ ਨਾਲ ਜੁੜੇ ਹੋਵੋਗੇ। ਤੇ ਅੱਜ ਹਫ਼ਤਾਵਾਰੀ ਪ੍ਰੋਗਰਾਮ ਦੇ ਵਿੱਚ ਆਪਾਂ ਹਲਕੀ ਫੁਲਕੀ ਲਾਈਟ ਜਿਹੀ ਗੱਲਬਾਤ ਕਰਨੀ ਆ। ਸਾਡੇ ਮੁੱਖ ਮੰਤਰੀ ਪੰਜਾਬ ਅਕਾਲ ਤਖ਼ਤ ਸਾਹਿਬ ਦੇ ਅੱਗੇ ਪੇਸ਼ ਹੋਏ ਆ ਤੇ ਉੱਥੋਂ ਥੋੜ੍ਹੀ ਜਿਹੀ ਜਿਹੜੀ ਗੱਲਬਾਤ ਆਪਾਂ ਲਾਈਟ ਜਿਹੀ ਗੱਲਬਾਤ ਕਰਨੀ, ਕਿਹੜੇ ਕਿਹੜੇ ਮੁੱਦਿਆਂ ਦੀ ਗੱਲਬਾਤ ਹੋਈ ਆ ਤੇ ਕਿਹੜੀ ਗੱਲਬਾਤ ਸਿੰਘ ਸਾਹਿਬ ਨੇ ਉਹਨਾਂ ਨਾਲ ਕੀਤੀ ਆ, ਉਹਦੀ ਆਪਾਂ ਗੱਲਬਾਤ ਕਰਨ ਲਈ ਮੇਰੇ ਬਹੁਤ ਹੀ ਰਿਸਪੈਕਟਡ ਤੇ ਪੰਥ ਦਰਦੀ ਸਰਦਾਰ ਨਛੱਤਰ ਸਿੰਘ ਚੌਹਾਨ ਸਾਹਿਬ ਜੁੜ ਗਏ ਆ। ਚੌਹਾਨ ਸਾਹਿਬ ਦਾ welcome ਕਰਦੇ ਆ, ਉਹਨਾਂ ਨਾਲ ਥੋੜ੍ਹੀ ਜਿਹੀ ਹਲਕੀ ਫੁਲਕੀ ਗੱਲਬਾਤ ਕਰਦੇ ਆ। ਚੌਹਾਨ ਸਾਹਿਬ, ਮੇਰੇ ਵੱਲੋਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚੌਹਾਨ ਸਾਹਿਬ, ਠੀਕ ਠਾਕ ਹੋ?
ਹਾਂਜੀ, ਬਿਲਕੁਲ ਠੀਕ।
ਬੇਸ਼ੱਕ ਸਿੱਖ ਸੱਤ ਸਮੁੰਦਰੋਂ ਪਾਰ ਬੈਠਾ, ਬੇਸ਼ੱਕ ਸਿੱਖ ਪੰਜਾਬ ਦੇ ਵਿੱਚ ਬੈਠਾ ਆ, ਉਹ ਚਿੰਤਤ ਆ ਤੇ ਖਾਸ ਕਰਕੇ ਜਦੋਂ ਕੋਈ ਗੱਲਬਾਤ ਪੰਥ ਦੀ ਚੱਲਦੀ ਆ, ਕਿਤੇ ਕੋਈ ਗੱਲਬਾਤ ਇੱਧਰ ਉੱਧਰ ਦੀ ਆਉਂਦੀ ਆ ਤੇ ਫਿਰ ਮੇਰੇ ਮਨ ਦੇ ਵਿੱਚ ਤੁਹਾਡੇ ਪ੍ਰਤੀ ਰਿਸਪੈਕਟ ਆਟੋਮੈਟਿਕਲੀ ਬਣ ਜਾਂਦੀ ਆ, ਕਿਉਂ ਤੁਹਾਡੇ ਕੋਲ ਬਹੁਤ ਵੱਡਾ ਖਜ਼ਾਨਾ ਆ। ਕੋਈ ਨਾ ਕੋਈ ਮੈਂ ਵੀ ਤੁਹਾਡੇ ਉਸ ਖਜ਼ਾਨੇ ਦੇ ਵਿੱਚ ਕੁਛ ਨਾ ਕੁਛ ਘੋਲ ਲਾਂਦੀ, ਮੇਰੀ ਵੀ ਥੋੜ੍ਹੀ ਜਿਹੀ ਮਨ ਹੁੰਦਾ ਵੀ ਕੁਛ ਤੁਹਾਡੇ ਕੋਲ ਉਹ ਚੀਜ਼ ਦਾ ਗ੍ਰਹਿਣ ਕੀਤਾ ਜਾਵੇ। ਤੇ ਆਪਾਂ ਲਾਈਟ ਜਿਹੀ ਅੱਜ ਗੱਲਬਾਤ ਕਰਨੀ ਆ। ਮੁੱਖ ਮੰਤਰੀ ਪੰਜਾਬ ਸਾਡੇ ਪੇਸ਼ ਹੋਏ ਆ ਅਕਾਲ ਤਖ਼ਤ ਸਾਹਿਬ ਤੇ, ਤੇ ਉੱਥੇ ਜਿਹੜੀ ਜਿੰਨੀ ਵੀ ਗੱਲਬਾਤ ਹੋਈ ਆ, ਮੈਂ ਕਹੂੰਗਾ ਥੋੜ੍ਹਾ ਬਰੀਫ ਦੇ ਵਿੱਚ ਆਪਾਂ ਜ਼ਿੰਦਾਬਾਦ ਦੇ ਵਿਊ ਲਈ ਥੋੜ੍ਹੀ ਜਿਹੀ ਗੱਲਬਾਤ ਕਰੀਏ।
ਹਾਂਜੀ ਮੇਜਰ ਸਿੰਘ ਜੀ, ਜਦੋਂ ਤੋਂ ਪਿੱਛੇ ਲੰਬੇ ਟਾਈਮ ਤੋਂ ਜਿਹੜੀ ਟਸਲ ਆ ਨਾ ਆਪਸ ਵਿੱਚ,
ਹਾਂਜੀ,
ਇਹ ਸੁਖਬੀਰ ਸਿੰਘ ਬਾਦਲ ਜਾਂ ਐਸਜੀਪੀਸੀ ਦੇ ਨਾਲ ਇਕੱਠੇ ਇਹੋ, ਨਾਲ ਦੂਜੇ ਪਾਸੇ ਜਿਹੜੀ ਪੰਜਾਬ ਦੀ ਗਵਰਨਮੈਂਟ ਹੈਗੀ ਆ ਭਗਵੰਤ ਸਿੰਘ ਮਾਨ, ਇਹਨਾਂ ਦੇ ਨਾਲ ਉਹਨੂੰ ਚੱਲਦੀ ਆ ਰਹੀ ਆ।
ਹਾਂਜੀ ਹਾਂਜੀ।
ਤੇ ਉਹ ਜਿਸ ਤਰੀਕੇ ਨਾਲ ਪਿਛਲੇ ਲੰਬੇ ਟਾਈਮ ਤੋਂ 328 ਸਰੂਪਾਂ ਦਾ ਜਿਹੜਾ ਹੈਗਾ ਸੀ ਨਾ ਇਸ਼ੂ ਜਿਹੜਾ ਚੱਲਿਆ ਆਉਂਦਾ ਹੈਗਾ ਸੀਗਾ, ਤੇ ਉਹਦੇ ਵਿੱਚ ਆਪਣੇ ਦੂਜਾ ਭਾਈ ਬਲਦੇਵ ਸਿੰਘ ਹੁਣੀ ਬਟਾਲਾ ਜਿਹੜੇ ਆ, ਉਹਨਾਂ ਨੇ ਪਿਛਲੇ 5 5.5 ਸਾਲ ਤੋਂ ਇਹਦੇ ਮੋਰਚਾ ਵੀ ਲਾਇਆ ਹੋਇਆ ਸੀ।
ਬਿਲਕੁਲ।
ਤੇ ਹੁਣ ਜਦੋਂ ਫਿਰ ਪਿਛਲੇ ਲੰਬੇ ਟਾਈਮ ਤੋਂ ਉਹ ਮੋਰਚੇ ਦੇ ਵਿੱਚ ਕੋਈ 5 ਸਾਲ ਕੋਈ ਥੋੜਾ ਟਾਈਮ ਨਹੀਂ ਹੁੰਦਾ, ਬੜਾ ਲੰਬਾ ਟਾਈਮ ਹੋ ਜਾਂਦਾ ਨਾ।
ਬੜਾ ਲੰਬਾ ਸਮਾਂ।
ਤੇ ਬੜੀ ਉਹਨੇ ਇਸ ਗੱਲ ਦੀ ਕੁਰਬਾਨੀ ਕੀਤੀ, ਤੇ ਉਹਦੇ ਵਿੱਚ ਫਿਰ ਉਹਨਾਂ ਨੇ ਜਦੋਂ ਦੇਖਿਆ ਵੀ ਸਾਡੀ ਗੱਲ ਦਾ ਕੋਈ ਰਿਜ਼ਲਟ ਨਹੀਂ ਨਿਕਲਦਾ, ਤਾਂ ਉਹਨਾਂ ਨੇ ਫਿਰ ਜਿਹੜੇ ਕਿਸਾਨ ਮੋਰਚੇ ਵਾਲੇ ਹੈਗੇ ਸੀ ਉਹਨਾਂ ਦੀ ਵੀ ਮਦਦ ਲਈ, ਜਿਹਦੇ ਵਿੱਚ ਫਿਰ ਇਹ ਜਿਹੜੇ ਆਪਣੇ ਕਿਸਾਨਾਂ ਦੇ ਮੋਰਚੇ ਦੇ ਲੀਡਰ ਹੈਗੇ ਸੀ, ਉਹਨਾਂ ਨੇ ਜਾ ਕੇ ਉੱਥੇ ਵਿੱਚ ਨਾਲ ਉਹ ਵੀ ਸ਼ਾਮਲ ਹੋਏ। ਤਾਂ ਫਿਰ ਪੰਜਾਬ ਗਵਰਨਮੈਂਟ ਜਿਹੜੀ ਸੀ ਉਹ ਹਰਕਤ ਵਿੱਚ ਆਈ, ਤੇ ਉਹਨਾਂ ਨੇ ਫਿਰ ਆ ਕੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਇਹਨਾਂ ਨੇ ਵਾਅਦਾ ਕੀਤਾ ਵੀ ਉਹ ਫਿਰ ਜਿਹੜੀ ਸੀ ਨਾ ਰਿਪੋਰਟ ਜਿਹੜੀ ਸੀਗੀ, ਜਿਹੜਾ ਪਰਚਾ ਜਿਹਨੂੰ ਆਪਾਂ ਕਹਿੰਦੇ ਹੈਗੇ ਆ, ਇਹ ਫਿਰ ਅਫੀਸ਼ੀਅਲੀ ਉੱਥੇ ਜਿਹੜੇ ਸੀ ਉਸ 328 ਸਰੂਪਾਂ ਤੇ ਜਿਹੜਾ ਸੀਗਾ ਉਹਦੇ ਵਿੱਚ ਫਿਰ ਇੱਕ ਪਰਚਾ ਜਿਹੜਾ ਫਿਰ ਉਦੋਂ ਜਿੱਲੇ ਰਿਪੋਰਟ ਕੀਤੀ ਗਈ ਪੁਲਿਸ ਦੇ ਕੋਲ, ਤੇ ਫਿਰ ਉਸ ਵੇਲੇ ਜਿਹੜੀ ਸੀ ਨਾ ਇਹ ਜਿਹੜੇ ਸੀ ਐਸਜੀਪੀਸੀ ਤੇ ਇਹ ਫਿਰ ਆਪਣੇ ਆਕਾ ਜਿਹੜਾ ਸੁਖਬੀਰ ਸਿੰਘ ਬਾਦਲ ਹੋਣਾਂ ਤੋਂ ਜਿਹੜਾ ਸੀਗਾ, ਕਿਉਂਕਿ ਇਹਦੇ ਵਿੱਚ ਜਿਹੜੇ ਰਿਪੋਰਟ ਹੋਈ ਤਾਂ ਉਹ 'ਚ ਇਹਨਾਂ ਦੇ ਫਿਰ ਪਰਦੇ ਜਿਹੜੇ ਸੀ ਖੁੱਲ੍ਹਣੇ ਸੀਗੇ ਵੀ ਕੀ ਕਿੱਦਾਂ ਹੋਇਆ, ਕਿਨ ਹੋਇਆ, ਕੌਣ ਕੌਣ ਇਹ 'ਚ ਇਨਵੋਲਵ ਹੈਗਾ ਸੀਗਾ।
ਹਾਂਜੀ। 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 ਹੂੰ
ਤੇ ਉਸ ਵੇਲੇ ਫਿਰ ਜਿਹੜਾ ਇਹਨਾਂ ਲੋਕਾਂ ਨੇ ਫਿਰ ਤਰਲੋ ਮੱਛੀ ਹੋ ਕੇ ਫਿਰ ਅਕਾਲ ਤਖਤ ਦੇ ਜਥੇਦਾਰ ਨੂੰ, ਜਿਹੜਾ ਕਿ ਇਹਨਾਂ ਨੇ ਆਪਣੇ ਇਸ ਹਿਸਾਬ ਨਾਲ ਬਣਾਇਆ ਹੀ ਇਸ ਹਿਸਾਬ ਨਾਲ ਜਿਹੜਾ ਆਪਣੇ ਨੂੰ ਵਰਤਣ ਦੇ ਲਈ, ਤੇ ਉਹਨਾਂ ਨੇ ਫਿਰ ਇਹ ਇਸ਼ੂ ਰੱਖਤਾ ਵੀ ਤੁਸੀਂ ਜਿਹੜੀ ਹੈਗੀ ਆ ਪੰਜਾਬ ਗਵਰਨਮੈਂਟ ਜਿਹੜੀ ਆ ਉਹ ਇਸ ਵਿੱਚ ਦਖਲਅੰਦਾਜ਼ੀ ਨਹੀਂ ਕਰ ਸਕਦੇ ਸੀ, ਸਹਿਯੋਗ ਵੀ ਨਹੀਂ ਦਿਆਂਗੇ, ਠੀਕ ਹੈ।
ਹੂੰ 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 ਹਾਂਜੀ।
ਤੇ ਨਾਲ ਹੀ ਉਹਨਾਂ ਨੇ ਸੀਗਾ ਵੀ ਜਿਹੜੇ ਸੀ ਨਾ ਵੀ ਗੋਲਕਾਂ ਕਿਸੇ ਪੈਸਿਆਂ ਦੀ ਗੱਲ ਆਉਂਦੀ ਸੀ ਵੀ ਨਜਾਇਜ਼ ਵਰਤੋਂ ਹੁੰਦੀ ਆ ਜਾਂ ਹੋਰ ਉੱਥੇ ਬਹੁਤ ਗਲਤ ਕੰਮ ਹੁੰਦੇ ਆ, ਉਹ ਇਸ ਇਸ਼ੂ ਨੂੰ ਮੂਹਰੇ ਲੈ ਕੇ ਤੇ ਫਿਰ ਉਹਨਾਂ ਨੂੰ ਅਕਾਲ ਤਖਤ ਦੇ ਜਥੇਦਾਰ ਨੇ ਤਲਬ ਕਰਨ ਦੇ ਲਈ ਤਲਬ ਕਰ ਲਿਆ।
ਹੂੰ ਬਿਲਕੁਲ। ਤਲਬ ਕੀਤਾ। ਹੂੰ ਹਾਂਜੀ।
ਲੇਕਿਨ ਹੁਣ ਦੇਖੋ, ਜਿਹੜਾ ਇੱਕ ਗੱਲ ਤਾਂ ਮੰਨਣ ਵਾਲੀ ਹੈ ਵੀ ਭਗਵੰਤ ਸਿੰਘ ਮਾਨ ਜਿਹੜਾ ਹੈਗਾ ਚੀਫ ਮਿਨਿਸਟਰ, ਉਹਨੂੰ ਬਹੁਤੀਆਂ ਗੱਲਾਂ ਦਾ ਗਿਆਨ ਹੈ ਵੀ ਇੱਥੇ ਹੁੰਦਾ ਕੀ ਰਿਹਾ, ਕਿਉਂਕਿ ਉਹਨੇ ਵਿੱਚ ਪਿਛਲੇ ਹੁਣ 4 ਸਾਲ ਤੋਂ ਰਿਪੋਰਟ ਜਿਹੜੇ ਉਹ ਉੱਥੇ 3-4 ਸਾਲ ਤੋਂ ਆਪਣੇ ਉਸ ਪਾਵਰ 'ਚ ਚੀਫ ਮਿਨਿਸਟਰ 'ਚ ਹੈਗੇ, ਤੇ ਉਹਨਾਂ ਨੇ ਬਹੁਤ ਸਾਰੇ ਜਿਹੜੇ ਸਬੂਤ ਇਕੱਠੇ ਕੀਤੇ ਵੀ ਹੋਣਗੇ, ਕੀਤੇ ਆ।
ਹਾਂਜੀ। ਬਿਲਕੁਲ। ਹਾਂਜੀ। ਹੂੰ
ਤੇ ਉਹਨਾਂ ਨੇ ਜਿਸ ਵੇਲੇ ਕਿਸੇ ਇੱਕ ਇਹ ਬਣਾਇਆ ਵੀ ਤੁਸੀਂ ਗੋਲਕਾਂ ਦਾ ਜਿਹੜੀ ਗੱਲ ਕਰਦੇ ਹੈਗੇ ਆ, ਤੁਸੀਂ ਕੌਮ ਨੂੰ ਬਦਨਾਮ ਕਰ ਰਹੇ ਆ, ਕਿਹੜਾ ਹੋਇਆ। ਤੇ ਮੈਂ ਉਹਨਾਂ ਦੀ ਇੱਕ ਗੱਲ ਸੁਣੀ ਸੀ ਜਿਹਦੇ ਵਿੱਚ ਉਹਨਾਂ ਨੇ ਏਦਾਂ ਇੱਕ ਗੱਲ ਕਹੀ, ਉਹ ਜਿਹੜਾ ਤੁਸੀਂ ਸੌਦੇ ਸਾਧ ਨੂੰ ਮਾਫ ਕਰਨ ਦੇ ਉੱਤੇ ਜਿਹੜੇ 90-95 ਲੱਖ ਰੁਪਈਆ ਸ਼੍ਰੋਮਣੀ ਕਮੇਟੀ ਦਾ ਪੈਸੇ ਜਿਹੜੇ ਸੀ ਗੋਲਕ ਵਿੱਚੋਂ ਚੱਕ ਕੇ ਦਿੱਤੇ ਆ, ਤੇ ਉਹ ਕੀ ਨਜਾਇਜ਼ ਵਰਤੋਂ ਨਹੀਂ ਹੈਗੀ ਸੀ?
ਬਿਲਕੁਲ। ਹੂੰ
ਹੁਣ ਜਿਹੜੇ ਏਦਾਂ ਦੇ ਉਹਨਾਂ ਨੇ ਤਿੰਨ ਚਾਰ ਤੱਥ ਕੱਢ ਕੇ ਦੱਸੇ, ਜਿਹੜੇ ਕੱਢੇ ਨਾ, ਤੇ ਫਿਰ ਲਾਜ਼ਮੀ ਸੀ ਉਹਨਾਂ ਦੀ ਹਵਾ ਨਿਕਲਣੀ ਸੀ ਜ਼ਰੂਰੀ ਉਹ, ਕਿਉਂਕਿ ਸਬੂਤ ਤਾਂ ਸਾਹਮਣੇ ਹੈਗੇ ਹੀ ਆ ਨਾ ਉਹ, ਜਿਹੜੇ ਕਿ ਮੰਨ ਵੀ ਲਏ ਉਹ ਆ।
ਹਾਂਜੀ। ਬਿਲਕੁਲ ਸਹੀ। ਹੂੰ ਹਾਂਜੀ। ਹੂੰ ਹੂੰ ਹਾਂਜੀ।
ਲੇਕਿਨ ਇਹੋ ਫਰਸਟ੍ਰੇਸ਼ਨ ਦੇ ਵਿੱਚ ਹੀ ਜਿਹੜਾ ਕੁਝ ਹੋਇਆ ਹੈਗਾ।
ਹੂੰ ਹੂੰ
ਔਰ ਦੂਜੇ ਪਾਸੇ ਇਹਨਾਂ ਲੋਕਾਂ ਨੇ ਜਿਹੜੇ ਰਿਅਲਾਈਜ਼ ਵੀ ਕਰ ਲਿਆ ਵੀ ਗਵਰਨਮੈਂਟ ਦੇ ਵਿੱਚ ਉਹਨੇ ਪਰਚਾ ਹੋਇਆ, ਆਲਰੇਡੀ ਸਿੱਟ ਜਿਹੜੀ ਹੈਗੀ ਆ ਉਹਦੀ ਇਨਕੁਆਇਰੀ ਵੀ ਕਰ ਰਹੀ ਆ, ਤੇ ਫਿਰ ਬਾਅਦ ਵਿੱਚ ਉਸੇ ਜਥੇਦਾਰ ਨੇ ਪਹਿਲਾਂ ਇਹ ਸੀਗਾ ਵੀ ਤੁਸੀਂ ਦਖਲਅੰਦਾਜ਼ੀ ਕਰ ਨਹੀਂ ਸਕਦੇ, ਤੇ ਫਿਰ ਦੁਬਾਰਾ ਉਹਨਾਂ ਨੇ ਇਸ ਗੱਲ ਦਾ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਨੂੰ, ਐਸਜੀਪੀਸੀ ਨੂੰ ਇਹ ਵੀ ਆਦੇਸ਼ ਦੇ ਦਿੱਤਾ ਵੀ ਤੁਹਾਨੂੰ ਗਵਰਨਮੈਂਟ ਦੇ ਨਾਲ ਜਾਂ ਸਿੱਟ ਦੇ ਨਾਲ ਕੋਆਪਰੇਟ ਕਰਨਾ ਚਾਹੀਦਾ ਹੈਗਾ।
ਹੂੰ ਹੂੰ ਕਰਨਾ ਚਾਹੀਦਾ। ਹੂੰ ਹੂੰ ਹੂੰ
ਤੇ ਇਹ ਜਿਹੜੇ ਰੁੱਖ ਹੈਗੇ ਨਾ ਸਾਰੇ, ਉਹ ਇਹਦੇ ਵਿੱਚ ਜਿਹੜਾ ਹੈਗਾ ਹੁਣ ਜਿਹੜੇ ਉੱਥੇ ਸਵਾਲ ਜਵਾਬ ਜਿਹੜੇ ਹੈਗੇ ਉਹ ਤਾਂ ਜਨਤਕ ਮੇਰੇ ਖਿਆਲ ਤੇ ਨਹੀਂ ਅਜੇ ਹੋਏ ਹੈਗੇ, ਆਪਾਂ ਨਹੀਂ ਦੇਖਦੇ ਵੀ ਕਿਹੜੇ ਉਹਨੇ ਸਵਾਲ ਪੁੱਛੇ ਆ।
ਹੂੰ ਠੀਕ ਹੈ। ਹੂੰ ਹੂੰ
ਮੈਨੂੰ ਲੱਗਦਾ ਸਵਾਲ ਤੇ ਇਹੋ ਜਿਹੇ ਸੀਗੇ, ਔਰ ਉਹ ਸਵਾਲ ਜਿਹੜੇ ਸੀ ਮੇਰੇ ਖਿਆਲ ਕੋਈ ਇੰਨੇ ਸੋਲਿਡ ਸਵਾਲ ਨਹੀਂ ਸੀਗੇ ਜਥੇਦਾਰ ਸਾਹਿਬ ਵੱਲੋਂ।
ਹੂੰ ਹੂੰ ਹੂੰ
ਔਰ ਉਹਨਾਂ ਦਾ ਜਵਾਬ ਉਹਨਾਂ ਦੇ ਕੋਲ ਹੈਗਾ ਸੀ। ਉਹ ਤਾਂ ਆਪ ਇਸ ਗੱਲ ਦੇ ਕਹਿ ਰਹੇ ਸੀ, ਸਾਨੂੰ ਬਹਾਨਾ ਲੱਭਦੇ ਅਸੀਂ, ਸਾਨੂੰ ਮੌਕਾ ਮਿਲੇ ਕਿੱਥੇ ਜਾ ਕੇ ਇਹਨਾਂ ਦੀ ਪੂਰਾ ਚਿੱਠਾ ਖੋਲ ਕੇ ਦੱਸੀਏ ਲੋਕਾਂ ਨੂੰ, ਸੰਗਤ ਨੂੰ।
ਹਾਂਜੀ ਹਾਂਜੀ,
ਤੇ ਔਰ ਇਹੀ ਕਾਰਨ ਸੀ ਜਿਹੜੇ ਉਹ ਕਹਿੰਦੇ ਸੀਗੇ ਵੀ ਸਾਨੂੰ ਮੀਡੀਆ ਦੇ ਉੱਤੇ ਪ੍ਰਸਾਰਿਤ ਕਰਨ ਦੀ ਲੋੜ ਹੈ, ਜਿਹੜਾ ਕਿ ਪ੍ਰਸਾਰਿਤ ਹੋਣਾ ਚਾਹੀਦਾ ਆ।
ਚਾਹੀਦਾ।
ਔਰ ਇਸ ਚੀਜ਼ ਦੀ ਮੰਗ ਵੀ ਜਿਹੜੀ ਸੀ ਮੇਜਰ ਸਿੰਘ ਜੀ ਬਹੁਤ ਜ਼ਿਆਦਾ ਕੌਮ ਦੇ ਵੱਲੋਂ ਹਰ ਪਾਸੇ ਤੋਂ ਹੈਗੀ ਸੀ ਵੀ ਇਹ ਪ੍ਰਸਾਰਿਤ ਹੋ ਕੇ ਲੋਕਾਂ ਦੇ ਵਿੱਚ ਜਿਹੜੀ ਹੈਗੀ ਆ ਸੰਗਤ ਦੇ ਵਿੱਚ ਸਪਸ਼ਟ ਹੋਵੇ ਗੱਲ ਵੀ ਕਿਹੜੇ ਕਿਹੜੇ ਸਵਾਲ ਹੈਗੇ ਆ, ਉਹਦੇ ਜਵਾਬ ਵੀ ਕੀ ਹੈਗੇ ਆ।
ਬਿਲਕੁਲ, ਪਤਾ ਲੱਗੇ। ਬਿਲਕੁਲ। ਹੂੰ ਹੂੰ
ਔਰ ਜਿਹੜੇ ਕਿ ਜਿੱਦਾਂ ਕਿ ਮੁੱਖ ਮੰਤਰੀ ਪੰਜਾਬ ਨੇ ਇਹ ਗੱਲ ਕਹੀ ਸੀ ਕਿ ਮੈਂ ਵੀ ਆਪਣੇ ਕੋਲ ਬਹੁਤ ਕੁਝ ਲੈ ਕੇ ਜਾ ਰਿਹਾ ਹੈਗਾ, ਵੀ ਜਿਹੜਾ ਕਿ ਉਹ ਦਾ ਮੈਂ ਸਵਾਲ ਜਿਹੜੇ ਹੈਗੇ ਮੈਂ ਪੁੱਛਾਂਗਾ ਔਰ ਦੱਸਾਂਗਾ ਵੀ ਨਾਲ ਹੀ।
ਹਾਂ, ਬਿਲਕੁਲ। ਉਹ ਵੀ ਚੌਹਾਨ ਸਾਹਿਬ, ਉਹ ਪੂਰੇ ਪੂਰੇ ਬੈਗ ਭਰ ਕੇ ਲੈ ਕੇ ਆਏ ਸੀ ਕਹਿੰਦੇ।
ਹਾਂ, ਫਿਰ ਦੇਖੋ ਉਹਦੇ ਵਿੱਚ ਇਹੀ ਹੈ ਨਾ ਵੀ ਉਹ ਜੇ ਉੱਥੇ ਕੁਝ ਹੈਗਾ ਆ ਤੇ ਫਿਰ ਤਾਂ ਹੀ ਆ ਨਾ ਇਹੋ ਗੱਲ।
ਆ ਬਿਲਕੁਲ ਬਿਲਕੁਲ ਸਿਆਣੀ ਗੱਲ।
ਹੁਣ ਇਸ ਗੱਲ ਦੇ ਵਿੱਚ ਕੋਈ ਭੁਲੇਖਾ ਹੈ ਹੀ ਨਹੀਂਗਾ। ਦੇਖੋ SGPC ਸਾਡੀ ਜਿਹੜੀ ਸਰਮੌਰ ਸੰਸਥਾ ਹੈਗੀ ਸਿੱਖਾਂ ਦੀ, ਪੰਜਾਬ ਦੀ ਸਿੱਖ ਕੌਮ ਦੀ, ਪੰਜਾਬ ਦੇ ਵਿੱਚ ਔਰ ਦੁਨੀਆ ਭਰ ਦੇ ਵਿੱਚ ਮੰਨਣ ਵਾਲੀ ਹੈਗੀ ਆ।
ਹੂੰ
ਔਰ ਉਹਦੇ ਵਿੱਚ ਜਿਹੜੀਆਂ ਇਸ ਧਾਂਦਲੀਆਂ ਹੋਈਆਂ ਬਹੁਤ ਵੱਡੀਆਂ, ਜਿਹੜੇ ਗੋਲਕ ਦੀ ਚੋਰੀ ਹੋ ਗਈ ਤੇ ਦੂਜਾ ਲੰਗਰ ਦੀਆਂ ਹੋ ਗਈ, ਰਸੀਦਾਂ ਦੀ ਹੋ ਗਈ, ਕੜਾਹ ਪ੍ਰਸ਼ਾਦ ਦੇ ਘੁਟਾਲੇ ਹੋਏ।
ਬਿਲਕੁਲ। ਹੂੰ ਹੂੰ
ਤੇ ਔਰ ਦੂਜੇ ਪਾਸੇ ਇਹ ਹੈਗਾ ਵੀ ਜਿਹੜਾ ਤੁਸੀਂ ਆਪਾਂ ਸਾਰਿਆਂ ਨੂੰ ਇਸ ਗੱਲ ਦਾ ਵੀ ਬਹੁਤਾ ਪਤਾ ਹੈਗਾ ਨਾ, ਜਾਂ ਬਹੁਤੇ ਲੋਕਾਂ ਨੂੰ ਨਹੀਂ ਵੀ ਪਤਾ ਹੋਏਗਾ, ਜਿਹੜਾ ਇਹ RSS ਵਿੱਚ ਮਿਲ ਕੇ ਉੱਥੋਂ ਕਿਹੜੇ ਸ਼ਬਦ ਪੜ੍ਹਨੇ ਕਿਹੜੇ ਨਹੀਂ ਪੜ੍ਹਨੇ। ਔਰ ਦੂਜੇ ਪਾਸੇ ਇਹ ਵੀ ਹੈਗਾ ਵੀ ਜਿਹੜਾ ਸਾਡਾ ਇਤਿਹਾਸ ਹੈਗਾ ਨਾ, ਉਹਨੂੰ ਬਹੁਤ ਜ਼ਿਆਦਾ ਵਿਗਾੜ ਦਿੱਤਾ ਗਿਆ।
ਹੂੰ
SGPC ਦੇ ਵੱਲੋਂ ਛਪੀਆਂ ਹੋਈਆਂ ਜਿਹੜੀਆਂ ਕਿਤਾਬਾਂ ਹੈਗੀਆਂ, ਜਿਹੜੀਆਂ ਕਿ ਸਕੂਲਾਂ ਦੇ ਵਿੱਚ ਪੜ੍ਹਾਈਆਂ ਜਾ ਰਹੀਆਂ ਜਾਂ ਗਈਆਂ ਸੀਗੀਆਂ ਹੈਗੀਆਂ ਪਿਛਲੇ ਕੁਝ ਸਾਲਾਂ ਤੋਂ, ਉਹਦੇ ਵਿੱਚ ਤਾਂ ਗੁਰੂ ਸਾਹਿਬਾਨਾਂ ਨੂੰ ਲੁਟੇਰੇ ਤੱਕ ਬੋਲਿਆ ਗਿਆ ਹੈਗਾ, ਬਹੁਤ ਕੁਝ ਗਲਤ ਬੋਲਿਆ ਗਿਆ ਹੈਗਾ।
ਹੂੰ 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 ਹੂੰ
ਤੇ ਇਹ SGPC ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਸੀਗਾ ਇਸ ਗੱਲ ਦਾ ਭਲਾ।
ਹੂੰ
ਸੋ ਪਿਛਲੇ ਲੰਬੇ ਟਾਈਮ ਤੋਂ ਇੱਕ ਪਰਿਵਾਰ ਦੀ ਜਿਹੜਾ ਜਕੜ ਉੱਤੇ ਬਣਾ ਕੇ ਰੱਖੀ ਨਾ ਉਹਨੇ ਅਕਾਲੀ ਦਲ ਦੇ ਉੱਤੇ ਵੀ, ਔਰ SGPC ਨੂੰ ਅਕਾਲ ਤਖਤ ਸਾਹਿਬ ਨੂੰ ਗੁਲਾਮ ਬਣਾ ਕੇ ਉਹਨੇ ਵਰਤ ਕੇ ਇੰਨਾ ਨੁਕਸਾਨ ਕਰ ਦਿੱਤਾ ਹੈਗਾ।
ਹੂੰ ਹੂੰ
ਉਹ ਸਾਰੇ ਸਬੂਤ ਹੁਣ ਸਾਹਮਣੇ ਆ ਹੀ ਗਏ ਨਾ। ਉਹ
ਹੂੰ
ਮੈਂ ਕਿਹਾ ਸੀ ਤੁਸੀਂ ਜਾਣਦੇ ਹੋਵੋਗੇ ਕਿ ਜਿਹੜੀਆਂ ਬਹੁਤ ਸਾਰੀਆਂ ਬੁੱਕਸ ਜਿਹੜੀਆਂ ਹੈਗੀਆਂ, ਜਿਹੜੀਆਂ ਕਿ ਸਿੱਖ ਗੁਰੂ ਸਾਹਿਬਾਨਾਂ ਦੀ ਬੜੀ ਹੱਤਕ ਕੀਤੀ ਗਈ ਹੈ,
ਹਾਂਜੀ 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 ਬਿਲਕੁਲ।
ਤੇ ਉਹਨੂੰ ਅਸੀਂ ਕਿਸ ਤਰੀਕੇ ਨਾਲ ਬਰਦਾਸ਼ਤ ਕਰ ਸਕਦੇ ਹੈਗੇ ਹਾਂ?
ਹੂੰ
ਸਾਡੀ ਉਹ ਕੌਮ ਜਿਸ ਕੌਮ ਦੇ ਲਈ ਸਾਡੇ ਗੁਰੂ ਸਾਹਿਬਾਨਾਂ ਨੇ ਆਪਣਾ ਬੱਚਿਆਂ ਤੱਕ ਵਾਰ ਦਿੱਤੇ, ਪੂਰੇ ਪਰਿਵਾਰ ਵਾਰ ਦਿੱਤੇ, ਔਰ ਉਹਨਾਂ ਲੋਕਾਂ ਦੀ ਸਾਨੂੰ ਇਹ ਨਾਮ ਮਿਲ ਰਿਹਾ ਹੈ ਕਿ ਸਾਡੇ ਗੁਰੂ ਸਾਹਿਬਾਨਾਂ ਦਾ ਇਤਿਹਾਸ ਹੀ ਵਿਗਾੜ ਦਿੱਤਾ ਜਾਵੇ।
ਹੂੰ ਹੂੰ
ਤੇ ਇਹ ਜਿਹੜੇ ਸਾਰਾ ਕੁਝ ਹੈਗਾ ਨਾ, ਇਹ ਹੁਣ ਜਿਹੜਾ ਪਹਿਲੇ ਲੁਕਿਆ ਰਿਹਾ ਲੇਕਿਨ ਹੁਣ ਸਾਹਮਣੇ ਆ ਗਿਆ ਹੈਗਾ।
ਆ ਗਿਆ। ਹੂੰ
ਤੇ ਉਹ ਜਿਹੜੇ ਹੈਗੇ ਹੁਣ ਇੱਕ ਬਹੁਤ ਵੱਡੇ ਇਹ ਸਵਾਲ ਖੜੇ ਹੋ ਗਏ ਆ।
ਹੂੰ
ਲੇਕਿਨ ਮੈਂ ਇਹ ਸਮਝਦਾ ਹੈਗਾ ਵੀ ਸਾਨੂੰ ਜਿੱਥੇ ਤੱਕ ਜਥੇਦਾਰ ਵੀ ਸਾਨੂੰ ਜੁਰਤ ਵਾਲੇ ਜਾਂ ਸ਼੍ਰੋਮਣੀ ਕਮੇਟੀ ਜਿਹੜੀ ਹੈਗੀ ਆ, ਉਹਨਾਂ ਦਾ ਜਥੇਦਾਰ ਬਣਾਉਣ ਦਾ, ਲਾਹੁਣ ਦਾ ਕੋਈ ਤਰੀਕਾ ਵਸੀਲਾ ਹੋਣਾ ਚਾਹੀਦਾ, ਕਿਸ ਤਰੀਕੇ ਨਾਲ ਬਣਾਇਆ ਜਾਂਦਾ ਹੈਗਾ।
ਹੂੰ ਹੂੰ
ਇਹ ਥੋੜੀ ਇੱਕ ਪਰਿਵਾਰ ਜਿਹੜਾ ਉਹ ਆਪਣੇ ਆਪ ਜਿਹਨੂੰ ਮਰਜ਼ੀ ਬਣਾ ਦੇਵੇ, ਜਿਹਨੂੰ ਲਾਹ ਦੇਵੇ।
ਹੂੰ
ਮੈਂ ਤੇ ਇਹ ਵੀ ਨਾਲ ਮੇਜਰ ਸਿੰਘ ਜੀ ਗੱਲ ਕਹਾਂਗਾ ਵੀ ਜਥੇਦਾਰ ਜਿਹੜੇ ਬੰਦੇ ਬਣਦੇ, ਉਹਨਾਂ ਨੂੰ ਇਸ ਗੱਲ ਦੀ ਸੋਝੀ ਨਹੀਂ ਹੈਗੀ ਕਿ ਇਹ 4 ਦਿਨ ਤਾਂ ਆਪਣੀ ਮਰਜ਼ੀ, ਜੇ ਸਾਡੇ ਉਹਨਾਂ ਦੇ ਖਿਆਲ ਦੇ ਮੁਤਾਬਕ ਨਹੀਂ ਕੰਮ ਕਰਦੇ ਤਾਂ ਉਹ ਤਾਂ ਲਾਹੁਣ ਲੱਗੇ ਵੀ ਮਿੰਟ ਹੀ ਲਾਉਂਦੇ ਹੈਗੇ ਆ।
ਹੂੰ ਹੂੰ ਮਿੰਟ ਹੀ ਲਾਉਂਦੇ, ਬਿਲਕੁਲ ਸਹੀ।
ਤੇ ਉਹਨਾਂ ਲੋਕਾਂ ਨੂੰ ਬਣਨ ਵੇਲੇ ਵੀ ਇਹ ਗੱਲ ਸੋਚ ਜ਼ਰੂਰ ਹੋਣੀ ਚਾਹੀਦੀ ਆ ਇਸ ਗੱਲ ਦੀ, ਜਿਹੜੇ ਨਵੇਂ ਬੰਦੇ ਜਥੇਦਾਰ ਬਣ ਰਹੇ ਉਹਨਾਂ ਲੋਕਾਂ ਨੂੰ ਇਸ ਗੱਲ ਨੂੰ ਸਮਝ ਲੈਣਾ ਚਾਹੀਦਾ ਹੈਗਾ ਵੀ ਤੁਹਾਨੂੰ ਲੈ ਕੇ ਤਾਂ ਉਹ ਹਾਥੀ ਤੇ ਲੈ ਕੇ ਆਉਂਦੇ ਆ ਜਿਹੜੇ ਬਣਾਉਣਾ ਹੁੰਦਾ, ਤੇ ਲਾਹੁਣ ਵੇਲੇ ਗਧੇ ਤੇ ਚਾੜ੍ਹ ਕੇ ਲੈ ਕੇ ਜਾਂਦੇ ਆ ਉਹ।
ਹੂੰ ਹੂੰ ਹਾਂਜੀ। ਹੂੰ
ਇਹ ਕੋਈ ਤਰੀਕਾ ਤਾਂ ਨਹੀਂ ਹੈਗਾ ਨਾ।
ਹੂੰ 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 ਹੂੰ
ਤੇ ਇਹ ਬਣਾਇਆ ਇੱਕ ਪਰਿਵਾਰ ਨੇ ਆ, ਔਰ ਉਹਦੀ SGPC ਹੈਗੀ ਆ, ਉਹ ਸਾਡੀ ਪੰਜਾਬ ਦੇ ਸਿੱਖਾਂ ਦੀ ਇੱਕ ਸਰਮੌਰ ਸੰਸਥਾ ਆ।
ਹੂੰ
ਔਰ ਉਹ ਸੰਸਥਾ ਜਿਹੜੀ ਹੈਗੀ ਆ ਉਹਦੇ ਵਿੱਚ ਕਮਜ਼ੋਰੀਆਂ ਇੰਨੀਆਂ ਆਈਆਂ ਵੀ ਜਿਹਦੇ ਵਿੱਚ ਇੰਨੇ ਘਪਲੇ ਵੀ ਹੋਏ ਹੈਗੇ ਆ, ਔਰ ਦੂਜੇ ਪਾਸੇ ਸਿੱਖੀ ਅਸੂਲਾਂ ਦੇ ਖਿਲਾਫ ਬਹੁਤ ਕੰਮ ਹੋਏ ਆ।
ਹੂੰ ਹੂੰ ਹਾਂਜੀ।
ਤੇ ਇਸ ਕਰਕੇ ਹੀ ਹੁਣ ਪੰਜਾਬ ਗਵਰਨਮੈਂਟ ਜਿਹੜੀ ਹੈਗੀ ਆ, ਜਾਂ ਗਵਰਨਮੈਂਟ ਨੇ ਜੋ ਕੁਝ ਪਰਚਾ ਕੀਤਾ, ਜਾਂ ਉਹਨਾਂ ਨੇ ਇਹਨਾਂ ਦੀਆਂ ਜਿਹੜੀਆਂ ਵੀਕ ਪੁਆਇੰਟ ਹੈਗੇ ਆ ਸਾਹਮਣੇ ਲਿਆਂਦੇ ਆ, ਤੇ ਉਹਦੇ ਵਿੱਚ ਜਿਹੜਾ ਹੈਗਾ ਉਹ ਨਾ ਕਿਸੇ ਗੱਲ ਦੇ ਉੱਤੇ ਸਮਝੌਤਾ ਕਰਨਾ ਹੀ ਪੈਣਾ ਨਾ ਗੱਲ ਦੇ ਨਾਲ।
ਹਾਂਜੀ।
ਦੂਜੇ ਪਾਸੇ ਇਹ ਹੈਗਾ ਵੀ ਭਗਵੰਤ ਸਿੰਘ ਮਾਨ ਹੋਣੀ ਜਿਹੜੇ ਹੈਗੇ ਆ, ਉਹਨਾਂ ਨੇ ਆਪਣੇ ਬੜੇ, ਉਹਨਾਂ ਨੇ ਅਕਾਲ ਤਖਤ ਸਾਹਿਬ ਦੀ ਜਥੇਦਾਰ ਦੀ ਭਾਵੇਂ ਜਿਸ ਤਰੀਕੇ ਨਾਲ ਮਰਜ਼ੀ ਬਣੇ ਹੈਗੇ ਉਹ, ਉਹਨਾਂ ਨੇ ਉਸ ਪਰੰਪਰਾ ਨੂੰ ਆਪਣਾ ਕੋਈ ਹੰਕਾਰ ਦਿਖਾਇਆ ਨਹੀਂ ਹੈਗਾ,
ਬਿਲਕੁਲ ਜੀ, ਬਿਲਕੁਲ। ਹਾਂ, ਬਿਲਕੁਲ, ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਉੱਥੇ ਗਏ ਆ।
ਨਿਮਾਣੇ ਸਿੱਖ ਤਰ੍ਹਾਂ ਨਾਲ ਸ਼ਾਮਲ ਹੋਏ ਹੈਗੇ ਆ।
ਬਿਲਕੁਲ।
ਤੇ ਇਸ ਗੱਲ ਲਈ ਸਾਨੂੰ ਸਾਰਿਆਂ ਨੂੰ ਮੇਰੇ ਖਿਆਲ ਤਾਰੀਫ ਹੀ ਕਰਨੀ ਚਾਹੀਦੀ ਆ,
ਤਾਰੀਫ ਹੈ ਜੀ, ਤਾਰੀਫ ਹੈ, ਬਿਲਕੁਲ ਸਹੀ ਹੈ।
ਠੀਕ ਹੈ ਨਾ?
ਯੈਸ, ਬਿਲਕੁਲ।
ਹਾਂ, ਤੋ ਮੈਂ ਤੇ ਇਹੀ ਗੱਲ ਕਹਾਂਗਾ ਕਿ ਸਾਨੂੰ ਜਿਹੜਾ ਹੈਗਾ ਸਾਡੀਆਂ ਸੰਸਥਾਵਾਂ ਜਿਹੜੀਆਂ ਹੈਗੀਆਂ ਨਾ ਮੇਰੇ ਕਿਸੇ ਜੀ, ਜੇ ਉਹ ਮਜ਼ਬੂਤ ਨਹੀਂ ਹੋਣਗੀਆਂ, ਸਾਡੇ ਅਸੂਲ ਕੋਈ ਚੰਗੇ ਨਹੀਂ ਹੋਣਗੇ, ਤੇ ਫਿਰ ਸਾਡਾ ਭਵਿੱਖ ਕੀ ਰਹਿ ਜਾਏਗਾ?
ਹਾਂਜੀ। ਹੂੰ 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 ਨਹੀਂ, ਇਹ ਵਧੀਆ ਗੱਲ ਆ। ਤੇ ਦੇਖੋ, ਅਕਾਲ ਤਖਤ ਸਾਹਿਬ ਤੋਂ ਜਿਹੜੀ ਗੱਲਬਾਤ ਹੋਈ ਆ ਤੇ ਸਾਡੇ ਮੁੱਖ ਮੰਤਰੀ ਸਾਡੇ ਪੰਜਾਬ, ਉਹ ਇੱਕ ਕਹਿੰਦੇ ਆ ਨਿਮਾਣੇ ਸਿੱਖ ਦੇ ਵਾਂਗੂ ਉੱਥੇ ਪਹੁੰਚੇ ਆ ਤੇ ਉਹਨਾਂ ਨੇ ਉਸ ਹੱਥੀਂ ਜੋੜ ਕੇ ਜਾ ਕੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਾ ਕੇ ਉਹਨਾਂ ਨੇ, ਕਿਉਂ ਉਹਨਾਂ ਨੂੰ ਸੱਦਿਆ ਗਿਆ, ਉਹਨਾਂ ਨੂੰ ਤਲਬ ਕੀਤਾ ਗਿਆ, ਉੱਥੇ ਗਏ ਆ ਤੇ ਆਪਣੀ ਉਹਨਾਂ ਨੇ ਗੱਲਬਾਤ ਸਾਰੀ ਰੱਖ ਦਿੱਤੀ ਆ। ਤੇ ਮੈਂ ਕਹੂੰਗਾ ਚੌਹਾਨ ਸਾਹਿਬ, ਤੁਸੀਂ ਜਦੋਂ ਲੰਘਦੇ ਵੜਦੇ ਹਾਂ ਦਾ ਨਾਰਾ ਜ਼ਿੰਦਾਬਾਦ ਨਾ ਮਾਰਦੇ, ਮੈਨੂੰ ਬਹੁਤ ਚੰਗਾ ਲੱਗਦਾ। ਤੇ ਖਾਸ ਕਰਕੇ ਜਾਂਦੇ ਜਾਂਦੇ ਤੁਸੀਂ ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੋ ਸਿੰਘ ਸਾਹਿਬ?
ਮੈਂ ਮੇਜਰ ਸਿੰਘ ਜੀ ਇਹੀ ਕਹਿਣਾ ਚਾਹਾਂਗਾ, ਇੱਕ ਆਪਣੇ ਮੈਂ ਵੀ ਨਿਮਾਣੇ ਸਿੱਖ ਦੇ ਤੌਰ ਦੇ ਉੱਤੇ ਸੰਗਤਾਂ ਨੂੰ ਅਪੀਲ ਹੀ ਕਰਨੀ ਚਾਹੂੰਗਾ ਕਿ ਸਾਨੂੰ ਆਪਣੇ ਧਰਮ ਜਿਹੜਾ ਹੈਗਾ, ਧਰਮ ਹਰ ਇੱਕ ਦਾ ਹੋਣਾ ਚਾਹੀਦਾ ਹੈ, ਔਰ ਜਿਹੜਾ ਵੀ ਹੈਗਾ ਉਹਦਾ ਸਤਿਕਾਰ ਕਰਨਾ ਚਾਹੀਦਾ।
ਬਿਲਕੁਲ। ਬਿਲਕੁਲ। ਬਿਲਕੁਲ।
ਔਰ ਸਾਨੂੰ ਜਿਹੜੇ ਹੈਗੇ ਆ, ਜਿਹੜਾ ਸਾਡਾ ਆਪਣਾ, ਜੇ ਹੁਣ ਅਸੀਂ ਸਿੱਖ ਹੈਗੇ ਆ ਤਾਂ ਸਾਨੂੰ ਆਪਣੇ ਅਕਾਲ ਤਖਤ ਸਾਹਿਬ ਦੀ ਮਰਯਾਦਾ ਨੂੰ, ਉਸ ਜਥੇਦਾਰ ਨੂੰ ਜਿਹੜਾ ਹੈ ਉਹਦਾ ਮਾਣ ਸਤਿਕਾਰ ਕਰਨ ਦੀ ਲੋੜ ਹੈਗੀ ਆ। ਔਰ ਤਾਂ ਹੀ ਕੌਮ ਦੀ ਤਰੱਕੀ ਹੋਏਗੀ।
ਬਿਲਕੁਲ। ਤੇ ਚੌਹਾਨ ਸਾਹਿਬ, ਤੇ ਬਹੁਤ ਵਧੀਆ ਗੱਲ ਤੁਸੀਂ ਕਰ ਦਿੱਤੀ ਆ, ਤੇ ਮੈਂ ਹੁਣ ਇੱਥੋਂ ਲੈਣੀ ਆ ਇਜਾਜ਼ਤ, ਤੇ ਮੇਰੇ ਵੱਲੋਂ ਤੁਹਾਨੂੰ ਦੋਵੇਂ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਭਰੀ ਵਾਹਿਗੁਰੂ ਜੀ ਕਾ ਖਾਲਸਾ, ਚੌਹਾਨ ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਤੁਹਾਤੋਂ ਸਾਰਿਆਂ ਤੋਂ ਇੱਥੋਂ ਇਜਾਜ਼ਤ ਲਊਂਗਾ ਤੇ ਮੈਂ ਆਸ ਕਰੂੰਗਾ ਵੀ ਅੱਜ ਦੀ ਗੱਲਬਾਤ ਤੁਹਾਨੂੰ ਚੰਗੀ ਲੱਗੀ ਹੋਣੀ ਆ। ਹੋਰ ਕਿਸੇ ਮੁੱਦੇ ਦੇ ਨਾਲ ਬਹੁਤ ਜਲਦ ਲਾਈਵ ਗੱਲਬਾਤ ਕਰਾਂਗੇ ਤੇ ਹੁਣ ਇੱਥੇ ਮੈਨੂੰ ਦਿਓ ਛੁੱਟੀਆਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜ਼ਿੰਦਾਬਾਦ।